ਜਥੇਦਾਰ ਵੀਰਾ ਸਿੰਘ ਜੀ।
ਬਾਬਾ ਜੀ, ਤੁਸੀਂ ਮੌਕਾ ਵੇਖਣ ਆਏ ਹੋ, ਕੀ ਹਾਲਾਤ ਨੇ ਇੱਥੇ ਦੇ ਤੇ ਕਿਹੜਾ ਮਰੜਾ ਜਿਹੜਾ ਖੁਰਦਾ ਜਾ ਰਿਹਾ?
ਜਿਹੜਾ
ਇਹ ਮਰੜਾ ਹਰੀਕੇ ਦਾ ਪੁਲ ਤੋਂ ਪਹਿਲਾਂ ਹੀ ਹੈ ਜੀ।
ਪਹਿਲਾ ਮਰੜਾ ਇਹ ਬੱਧਾ ਸੀ ਪਹਿਲਾਂ ਦਾ, ਇਧਰੋਂ ਪਹਿਲਾਂ ਕੋੜਮਾ ਦੇ ਵੱਜਿਆ ਸੀ, ਪਿਛਲੇ ਟੁੱਟ ਗਿਆ ਸੀ, ਉਦੋਂ ਪਿੱਛੇ ਪੈਂਦਾ ਵਾ ਇਹ ਗੱਟੀ ਹਰੀਕੇ। ਤੇ ਹੁਣ ਇਹ ਵਾਹਵਾ ਮੈਂ ਕਿਹਾ ਦੋ ਤਿੰਨਾਂ ਕਿੱਲਿਆਂ ਦਾ ਲੰਮਾ ਚੌੜਾ ਹੋਣਾ ਵਾ, ਪਰ ਪਾਣੀ ਦੇ ਜ਼ੋਰ ਦੇ ਨਾਲ ਇਹ ਜ਼ਿਆਦਾ ਪੱਥਰ ਵੀ ਖੋਰੀ ਜਾਂਦਾ ਵਾ ਇਹ। ਤੇ ਇਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਤੇ ਆਪਾਂ ਗਰੇਡ ਗਰੂਡ ਨਾਲ ਤੋੜੇ ਤਾੜੇ ਲਾ ਦਿੰਦੇ ਆ ਜਿੰਨੇ ਹੈਗੇ ਆ, ਤੇ ਇਹਦਾ ਵੀ ਸੰਭਾਲਤਾ ਕਰ ਦਿੰਦੇ ਜਿੰਨੀ ਹੋਈ ਹੈ ਸੰਗਤ ਇੱਥੇ ਭੇਜ ਦਿੰਦੇ ਕੁਝ, ਠੀਕ ਆ। ਤੇ ਇਹਦਾ ਸੰਗਤ ਦਾ ਕੋਈ ਨਾ ਕੋਈ ਬਚਾਅ, ਜੇ ਇਹ ਟੁੱਟ ਜਾਂਦਾ ਤਾਂ ਫਿਰ ਸਾਰਾ ਉਹ ਮ- ਮਸਲਾ ਹੱਲ ਹੋ ਜਾਂਦਾ। ਫਿਰ ਇਹਨੂੰ ਪਾਣੀ ਸਾਰਾ ਉਧਰ ਹੀ ਜਾਣਾ ਜਿੱਧਰ ਆਪਣੇ ਅੱਗੇ ਬੰਨ੍ਹਦੇ ਰਹੇ ਆ, ਤੇ ਫਿਰ ਉਧਰ ਬੰਨਾਂ ਦਾ ਵੀ ਕੋਈ ਏਡਾ ਖਾਸ ਫਾਇਦਾ ਨਹੀਂ ਬਣਦਾ।
ਬਾਬਾ ਜੀ, ਕਿੰਨੀ ਕੁ ਢਾਹ ਲੱਗੀ ਮਰੜੇ ਨੂੰ, ਕਿੰਨੇ ਕੁ ਪਿੰਡਾਂ ਨੂੰ ਇਹ ਮਰੜੇ ਟੁੱਟਣ ਨਾਲ ਖਤਰਾ ਬਣ ਸਕਦਾ ਹੈ?
ਮੇਰਾ ਸਹੀ ਜੇ ਪੰਦਰਾਂ ਵੀਹ ਪਿੰਡ ਦੇ ਮਾਮੂਲੀ ਗੱਲ ਹੀ ਆ।
ਇਹ ਸਾਰੇ ਪ- ਇੱਥੋਂ ਲੈ ਕੇ ਤੀਹ ਪੈਂਤੀ ਪਿੰਡ
ਇਹ ਉਥੋਂ ਤਾਈਂ ਗਾਂਹ ਤਾਈਂ ਜਾਣਾ, ਗਦਾਈ ਗਦਾਈ ਖੇਮ ਦਾ ਵੱਟ ਤਾਈਂ ਪਾਣੀ ਇੱਥੋਂ ਇੱਥੋਂ ਪਾਣੀ ਉਤਰ ਜਾਣਾ, ਉੱਥੋਂ ਤਾਈਂ ਜਾਣਾ ਇਹ।
ਖੇਮਕਰਨ ਦੇ ਬਾਰਡਰ ਤਾਈਂ ਚੱਲ ਜਾਣਾ ਵੀ।
ਇਹ
ਕਿੰਨਾ ਕੁ ਮਰੜਾ ਖੁਰਿਆ ਤੁਸੀਂ ਵੇਖਿਆ ਹੋਣਾ ਅੱਗੇ ਇੱਥੇ?
ਇੱਥੇ ਜੇ ਦਸ ਪੰਦਰਾਂ ਫੁੱਟ ਹੀ ਅਜੇ ਹੈਗਾ ਇਹਨਾਂ ਦਾ। ਤੇ ਬਸ ਗਾੜੀ ਤੇ ਫਿਰ ਪੋਲਾ ਹੀ ਆ, ਪੱਥਰਾਂ ਦਾ ਕਰਕੇ ਥੋੜਾ ਜਿਹਾ ਵੱਜਿਆ ਤੇ ਗਾੜੀ ਦੇ ਪੋਲਾ, ਗਾੜੀ ਦੇ ਮਿੰਟੋ ਮਿੰਟ ਢਿੱਗ ਜਾਣੀ। ਪਾਣੀ ਬੜਾ ਜ਼ੋਰ ਨਾਲ ਪਾਣੀ ਚੜਿਆ ਵਾ ਅੱਗੇ ਨੂੰ, ਰਾਤ ਦਾ ਪਾਣੀ ਚੜਿਆ ਵਾ ਥੋੜਾ ਥੋੜਾ, ਫੇਰ ਫੁੱਟ ਡੇਢ ਫੁੱਟ ਪਾਣੀ, ਉਹਦੇ ਪਾਣੀ ਦੇ ਜ਼ੋਰ ਨਾਲ ਇਹ ਥੋੜਾ ਜਿਹਾ ਪੈਂਦਾ ਕੰਮ ਇਹਨਾਂ ਦਾ। ਤੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਹੀ ਕਰੇ, ਜੀਆਂ ਦਾ ਵੀ ਭਲਾ ਹੋ ਜਾਊਗਾ। ਅਸੀਂ ਉਹ ਤੋਂ ਘਲਾਉਣੇ ਆ, ਆਪਣੇ ਗਰੇਡ ਘਲਾ ਦਿੰਦੇ ਆ, ਨਾਲ ਪ- ਤੋੜੇ ਘਲਾ ਦਿੰਦੇ ਆ, ਮਿੱਟੀ ਮਾਟੀ ਘਲਾ। ਮਿੱਟੀ ਹੈਗੀ ਇੱਥੇ ਸਰਪੰਚ ਜੀ?
ਮਿੱਟੀ ਹੁਣ ਲਿਆਉਣੇ ਬਾਬਾ ਜੀ, ਲਿਆਉਣ ਲੱਗੇ ਆ।
ਹੈਂ? ਮਿੱਟੀ ਲਿਆਓ ਤੁਸੀਂ ਤੇ ਤੋੜੇ ਭੇਜ ਦਿੰਦੇ ਆ ਤੇ ਆਪਾਂ ਜਿਹੜਾ ਹੈਗਾ ਚਲੋ ਜਿੰਨੀ ਆ ਸਮਾਨਤਾ ਕਰ ਦਿੰਦੇ ਆ ਇਹਦੀ।
ਮਿੱਟੀ ਨਹੀਂ ਹੈਗੀ।
ਤੇ ਅੱਜ ਤੋਂ ਬਾਬਾ ਜੀ ਸੇਵਾ ਇੱਥੇ ਸ਼ੁਰੂ ਕਰ ਦਿੱਤੀ ਜਾਏਗੀ।
ਆਹੋ ਫਿਰ ਕਰਾਂਗੇ ਸ਼ੁਰੂ ਕ- ਸ- ਸੇਵਾ ਤੇ ਸ਼ੁਰੂ ਇਸੇ ਕਰ ਸਾਥ ਹੀ ਆਪਾਂ ਕਰਨੀ, ਜਿੱਥੇ ਲੋੜ ਪਈ ਉੱਥੇ ਆਪਾਂ ਇਹ ਕੰਮ ਕਰਨਾ। ਜਿੰਨਾ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਬਲ ਬਖਸ਼ਦਾ ਗੁਰੂ ਸਾਹਿਬ ਦਾ, ਆਪਾਂ ਉਹਨਾਂ ਕਰਨਾ ਹੀ ਕਰਨਾ।
ਤੇ ਸੰਗਤਾਂ ਨੂੰ ਕੀ ਅਪੀਲ ਕਰੋਗੇ?
ਸੰਗਤਾਂ ਨੂੰ ਇਹੋ ਕਰਨੀ ਵੀ ਤਗੜੇ ਹੋਏ ਤੁਸੀਂ ਇਹਨੂੰ ਸੰਭਾਲੀਏ ਜਿੰਨਾ ਸੰਭਾਲਿਆ ਜਾਂਦਾ। ਪਰਲਾ ਇਲਾਕਾ ਦੇ ਵਜ੍ਹਾ ਹੁਣ ਇੱਧਰਲਾ ਡੁੱਬਣ ਨਾਲ ਡੁੱਬ ਗਿਆ ਵਾ, ਇੱਧਰ ਤੇ ਆਪਣੇ ਹੱਥ ਪੱਲੇ ਕੱਖ ਨਹੀਂ ਆਇਆ। ਇਹ ਤੇ ਉਹ ਪਰਲੇ ਬੰਨ ਤਾਈਂ ਪਾਣੀ ਪਾਣੀ ਹੋ ਗਿਆ ਤੇ ਉੱਥੋਂ ਤਾਈਂ ਡੁੱਬਾ ਪਿਆ ਵਾ। ਤੇ ਇਹ ਆ ਜਾਂ ਇੰਨਾ ਕੁ ਇਲਾਕਾ ਟੁਕੜੀ ਥੋੜੀ ਜਿਹੀ ਹੈਗੀ ਆ, ਚਲ ਇਹ ਦਸ ਪੰਦਰਾਂ ਪਿੰਡ ਜਿਹੜੇ ਇਹ ਤੇ ਬਚ ਜਾਣ ਪੰਦਰਾਂ ਵੀਹ ਪਿੰਡ, ਤੇ ਜੇ ਇਹ ਵੀ ਰੁੜ ਗਏ ਤੇ ਫਿਰ ਤੇ ਸਾਰਾ ਸਫਾਈ ਹੋ ਗਿਆ ਕੰਮ। ਅੱਗੇ ਉੱਥੇ ਬਾਬੂਪੁਰ ਵੱਲ ਸਾਰਾ ਹੀ ਸਫਾ ਹੋ ਗਿਆ ਕੰਮ, ਉਧਰ ਤਾਂ ਕੋਈ ਫਰਕ ਨਹੀਂ ਰਹਿ ਗਿਆ। ਤੇ ਜੇ ਚਲੋ ਆਹ ਟੁਕੜੀ ਬਚ ਜਾਵੇ ਤੇ ਕੋਈ ਨਾ ਕੋਈ ਚਲੋ ਮਹਾਰਾਜ ਦੀ ਮਿਹਰ ਨਾਲ ਇਹਨਾਂ ਦੇ ਵੀ ਮਾਤਾ ਕਰਵਾ ਲਾਂਗੇ। ਤੇ ਜੇ ਇਹ ਵੀ ਰੁੜ ਗਏ ਫਿਰ ਤਾਂ ਕੰਮ ਸਫਾਈ ਹੋ ਗਿਆ ਸਾਰਾ।
ਬਾਬਾ ਜੀ ਫਤਿਹ। ਮੰਗਲ ਸਿੰਘ ਜੀ, ਬਸਤੀ ਲਾਲ ਸਿੰਘ। ਤੇ ਇਹ ਅੱਜ ਤੋਂ ਨੋਚ ਰੁੜਦੀ ਜਾਂਦੀ ਹੈ ਤੇ ਮੇਰੇ ਵੀਰ ਬੇਨਤੀ ਸਾਡੀ ਇਹੋ ਹੀ ਆ ਵੀ ਮਹਿਕਮਾ ਆਵੇ ਤੇ ਇਹਨੂੰ ਨੋਚ ਤੇ ਤੋੜੇ ਲੱਗ ਜਾਣ ਤੇ ਸਾਡਾ ਕੋਈ ਬਚਾਅ ਹੋ ਜੇ। ਚੱਲ ਇਧਰੋਂ ਤੇ ਮਰੇ ਹੀ ਮਰੇ ਆ ਤੇ ਉਧਰੋਂ ਵੀ ਹੁਣ ਕੋਈ ਬਾਜੇ ਘਰੇ ਸੁੱਕੇ ਥਾਂ ਤੇ ਬੈਠੇ ਰਹੀਏ। ਮੇਰਾ ਵੀਰ ਜੋ ਵੀ ਕੋਈ ਸਾਡੀ ਇੱਥੇ ਹੈਲਪ ਕਰੇ, ਤੋੜੇ ਲਿਆਵੇ, ਇੱਥੇ ਲਾਈਏ। ਮਹਿਕਮੇ ਨੂੰ ਬੇਨਤੀ ਆ ਵੀ ਇੱਥੇ ਲਿਆਣ ਕੇ ਤੋੜੇ ਨਾਲ ਸਾਡੇ ਲੱਗਣ, ਤੋੜੇ ਲਾਈਏ, ਨਹੀਂ ਤੇ ਨੋਚ ਇਹ ਗਈ ਆ। ਨੋਚ ਤੁਸੀਂ ਵੇਖ ਸਕਦੇ ਸਾਰੀ ਉੱਥੋਂ ਰੁੜ ਗਈ ਆ।
ਅਗਲੇ ਬੰਨੇ ਸਾਰੀ ਟੁੱਟ ਗਈ ਆ। ਮੇਨ ਰੋਡ ਇਹੋ ਹੀ ਵੱਜਦੀ ਸਿੱਧੀ, ਵੱਡੀ ਨੋਚ ਇਹੋ ਹੀ ਹੈ, ਇਹ ਨੋਚ ਨੇ ਸਾਡਾ ਬੰਨ ਬਚਾਇਆ ਹੈ। ਨੋਚ ਜੀ ਇੱਥੇ ਰਕਬਾ ਪੈਂਦਾ, ਇਹ ਗੱਟੀ ਗੱਟੀ ਹਰੀਕੇ 'ਚ ਪੈਂਦਾ ਇਹ ਰਕਬਾ, ਦੀਨੇ ਨੂੰ ਸਾਹਮਣੇ ਆ। ਇਹ ਨੋਚ ਦੇ ਨਾਲ ਹੀ ਅਸੀਂ ਬਚੇ ਆ। ਤੇ ਇਹ ਨੋਚ ਤੋਂ ਇੱਥੋਂ ਟੁੱਟਣੀ ਸ਼ੁਰੂ ਹੋ ਗਈ ਆ ਤੇ ਇਹਦੇ ਗਾੜੀ ਤੋੜੇ ਲੱਗ ਜਾਣ ਤੇ ਇਹ ਨੋਚ ਜਾਊਗੀ ਬਾਜ ਤੇ ਸਾਰਾ ਇੱਧਰਲਾ ਇਲਾਕਾ, ਚੱਲ ਜਿਹੜੇ ਸੁੱਕੇ ਥਾਂ ਭੈਣ ਭਰਾ ਬੈਠੇ ਉਹ ਹੀ ਬਚ ਜਾਣਗੇ। ਪਾਣੀ ਅੱਗੇ ਨਾਲੋਂ ਕਾਫੀ ਵੱਧ ਚੁੱਕਾ ਹੈ, ਪਾਣੀ ਤੇਜ਼ ਜਿੰਨਾ ਹੋ ਚੱਲਿਆ ਜੀ। ਨੋਚ ਬੱਧੀ ਏ, ਨੋਚ ਨੂੰ ਬੱਧੀ ਨੂੰ ਹੋਈ ਚੱਲੇ ਮੇਰੇ ਹਿਸਾਬ ਨਾਲ ਕਿੰਨਾ ਚਿਰ ਹੋ ਗਿਆ ਹੈ ਹੋ ਗਿਆ ਨੋਚ ਬੱਧੀ ਨੂੰ। ਨੋਚ ਬੱਧਣ ਤੇ ਸਾਡਾ ਫਾਇਦਾ ਹੈ। ਨੋਚ ਤੇ ਚੱਲ ਬੱਧੀ ਕਰਕੇ ਸਾਡਾ ਬੰਨ ਬਚਿਆ ਵਾ ਤੇ ਉਧਰ ਅਸੀਂ ਚੱਲ ਸੁੱਕੇ ਥਾਂ ਤੇ ਬੈਠੇ। ਪੈਲੀਆਂ ਤੇ ਤੁਹਾਨੂੰ ਦੇ ਨਹੀਂ ਦਈਆਂ ਜੋ ਹੋ ਗਿਆ ਕਦੇ ਤੇ ਦੋ ਹਜ਼ਾਰ ਤੇਈ ਦੀਆਂ ਪੈਲੀਆਂ ਨਹੀਂ ਕਿਸੇ ਤੋਂ ਬਣੀਆਂ, ਜਿਵੇਂ ਮਾਤੜ ਲਾ ਲਓ ਕਿੱਲੇ ਕਿੱਲੇ ਦੋ ਜੋ ਵੀ ਇੱਧਰ ਮੰਨ ਲਓ ਜਿਹਦੀ ਜ਼ਿਆਦੀ ਉਹ ਵੀ ਪੈਲੀ ਤੇ ਗਈ ਖਰਾਬ ਹੀ ਆ। ਤੇ ਸਾਡੀ ਇਹੋ ਬੇਨਤੀ ਵੀ ਆ ਨੋਜ ਤੇ ਤੋੜੇ ਲੱਗ ਜਾਣ ਤੇ ਸਾਡੀ ਬਚਾਅ ਹੋ ਜੇ, ਨਹੀਂ ਤੇ ਬੰਨ ਸਾਡਾ ਨਹੀਂ ਬਚ ਸਕਦਾ। ਨੋਜ ਸਾਰੀ ਗਾੜੀਆਂ ਡਿੱਗੀ ਜਾਂਦੀ, ਪੱਥਰਾਂ ਦੇ ਵਿੱਚੋਂ ਮਿੱਟੀ ਨਿਕਲ ਗਈ ਆ।
ਵੀਰ ਜੀ ਆਪਣਾ।
ਮੇਰਾ ਨਾਮ ਸਰਬਜੀਤ ਸਿੰਘ ਸਰਪੰਚ, ਸਾਬਕਾ ਸਰਪੰਚ ਮੈਂ ਘੜੌਮ ਪਿੰਡ ਦਾ। ਤੇ ਆਹ ਗੱਟੀ ਹਰੀਕੇ ਲਾਗੋਂ ਨੋਚ ਰੁੜਦੀ ਜਾਂਦੀ ਆ ਤੇ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੀ ਇਸ ਨੋਚ ਦਾ ਕੋਈ ਪ੍ਰਬੰਧ ਕੀਤਾ ਜਾਵੇ। ਕੋਈ ਮੇਨ ਨੋਚ ਆ ਇਹੋ ਹੀ, ਇਹੋ ਨੋਚ ਦੇ ਨਾਲ ਸਾਡਾ ਬੰਨ ਸਾਰਾ ਇਲਾਕਾ ਇੱਧਰ ਪੰਦਰਾਂ ਵੀਹ ਪਿੰਡ ਜਿਹੜੇ ਇਸੇ ਨੋਚ ਦੇ ਸਹਾਰੇ ਸਾਰੇ, ਜੇ ਰੁੜ ਗਈ ਤੇ ਸਾਰੇ ਪਿੰਡ ਰੁੜ ਜਾਣੇ, ਪੰਦਰਾਂ ਵੀਹ ਪਿੰਡ ਰੁੜ ਜਾਣੇ ਸਾਡੇ। ਤੇ ਇੱਧਰਲੇ ਜਿਹੜਾ ਇਲਾਕਾ ਇਹ ਤੇ ਚੱਲ ਹੋਇਆ ਹੀ ਹੋਇਆ ਖਰਾਬ, ਤੇ ਅਸੀਂ ਆਨੇ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਇੱਧਰਲਾ ਇਲਾਕਾ ਜਿਹੜਾ ਉਹ ਬਚਾ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।